ਮੇਰੇ ਸਾਰੇ ਪਿਆਰੇ ਕਬੂਤਰਬਾਜ਼ ਭਰਾਵਾਂ ਨੂੰ, ਮਾਲਵਾ ਕਬੂਤਰ ਦੇਖਣ ਵਾਲੇ ਜਿੰਨੇ ਵੀ ਮੇਰੇ ਵੀਰ ਨੇ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਹਾਂਜੀ ਵੀਰੇ, ਆਪਾਂ ਨੂੰ ਨਾ ਇੱਕ ਆਪਣੇ ਭਰਾਵਾਂ ਦਾ ਮੈਸੇਜ ਆਇਆ ਸੀਗਾ ਅਤੇ ਇੱਕ ਦੋ ਵੀਰਾਂ ਦੇ ਕਾਲ ਵੀ ਆਈ ਨੇ ਵੀ ਕਬੂਤਰ ਹਰੀਆਂ ਪਿੱਠਾਂ ਮਾਰਦੇ ਨੇ, ਪਤਲੀਆਂ ਪਾਣੀ ਵਾਲੀਆਂ, ਅਤੇ ਵੀ ਉਹਨਾਂ ਦਾ ਇਲਾਜ ਦੱਸੋ। ਆਪਾਂ ਤੁਹਾਡੇ ਲਈ ਇੱਕ ਘੈਂਟ ਵੀਡੀਓ ਲੈ ਕੇ ਆਏ ਹਾਂ। ਦੇਖੋ ਜੀ, ਆਹ ਬਰੋਟੋਨ, ਇਹ ਬਰੋਟੋਨ ਕਬੂਤਰਾਂ ਵਾਸਤੇ ਜਾਣੀ ਕਿ ਐਂ ਕਹਿ ਲਓ ਵੀ ਪੂਰਾ ਵਰਦਾਨ ਹੀ ਆ ਇਹ ਚੀਜ਼ ਆ ਜਿਹੜੀ ਆ ਜਿਹੜੇ ਕਬੂਤਰ ਪਾਣੀ ਵਾਲੀਆਂ ਬਿੱਠਾਂ ਪਤਲੀਆਂ ਹਰੀਆਂ ਮਾਰਦੇ ਨੇ, ਠੀਕ ਹੈ ਜੀ। ਇਹ ਦਸ ਐਮ ਐਲ ਪਾਉਣੀ ਆ ਪਾਣੀ ਦੇ ਵਿੱਚ। ਅਤੇ ਤੁਹਾਨੂੰ ਇੱਕ ਹੋਰ ਦਿਖਾਉਂਦੇ ਆ ਆਈਟਮ, ਆਹ ਟੈਟਰਾਸਾਈਕਲਿਨ ਦਾ ਜਿਹੜਾ ਪਾਊਡਰ ਆ, ਇਹ ਵੀ ਇਹ ਇੱਕ ਚਮਚਾ ਅਤੇ ਬਰੋਟੋਨ ਪਾਉਣੀ ਆ ਦਸ ਐਮ ਐਲ, ਠੀਕ ਹੈ ਜੀ। ਅਤੇ ਬਹੁਤ ਹੀ ਤੰਦਰੁਸਤ ਕਰ ਦਿੰਦੀ ਆ ਕਬੂਤਰਾਂ ਨੂੰ। ਤੁਸੀਂ ਪਾਉਂਗੇ ਅਤੇ ਰਿਜ਼ਲਟ ਦੇਖੋਗੇ। ਅਤੇ ਇਹ ਪਾਉਣੀ ਕਿੰਨੇ ਦਿਨ ਆ? ਇਹ ਪਾਉਣੀ ਆ ਜੀ ਤਿੰਨ ਦਿਨ ਲਗਾਤਾਰ, ਦੋ ਲੀਟਰ ਪਾਣੀ ਦੇ ਵਿੱਚ ਪਊਗੀ, ਤਿੰਨ ਦਿਨ ਪਾਉਣੀ ਆ ਅਤੇ ਹਰ ਰੋਜ਼ ਪਾਣੀ ਡੋਲ੍ਹਣਾ ਅਤੇ ਤਾਜ਼ਾ ਪਾਣੀ ਪਾਉਣਾ ਆ, ਠੀਕ ਹੈ ਜੀ। ਜੇ ਤੁਹਾਡੇ ਕੋਲੇ ਟੈਰਾਮਾਈਸਿਨ ਦਾ ਪਾਊਡਰ ਨਹੀਂ ਹੈਗਾ, ਟੈਟਰਾਸਾਈਕਲਿਨ ਦਾ ਪਾਊਡਰ ਨਹੀਂ ਹੈਗਾ, ਤਾਂ ਕੋਵਾਡੈਕਸ ਦੀਆਂ ਗੋਲੀਆਂ ਆਉਂਦੀਆਂ ਨੇ, ਉਹ ਗੋਲੀਆਂ ਲੈ ਲਿਓ ਅਤੇ ਟੈਰਾਮਾਈਸਿਨ ਦੀਆਂ ਗੋਲੀਆਂ ਲੈ ਲਿਓ। ਉਹਨਾਂ ਨੂੰ ਕੁੱਟ ਕੇ, ਰਗੜ ਕੇ, ਪੀਸ ਕੇ ਉਹ ਇਹਦੇ ਵਿੱਚ ਮਿਕਸ ਕਰਕੇ ਉਹ ਪਾ ਦਿਓ, ਠੀਕ ਆ। ਅਤੇ ਬਾਕੀ ਮੇਰਾ ਵੀਰ, ਤੁਹਾਨੂੰ ਇੱਕ ਹੋਰ ਆਹ ਪਾਊਡਰ ਬਾਰੇ ਚੀਜ਼ ਦੱਸਦੇ ਹਾਂ। ਇਹ ਪਾਊਡਰ ਜਦੋਂ ਆਪਣੇ ਕਬੂਤਰ ਉੱਡਦੇ ਨੇ ਗੇੜਿਆਂ 'ਤੇ, ਆਪਾਂ ਕੱਢ ਲੈਂਦੇ ਹੁੰਦੇ ਹਾਂ, ਉਹਨਾਂ ਨੂੰ ਵੀ ਹਫ਼ਤੇ ਵਿੱਚ ਇੱਕ ਜਾਂ ਦੋ ਵਾਰੀ ਜ਼ਰੂਰ ਦੇ ਦਿਆ ਕਰੋ, ਕਿਉਂਕਿ ਇਹਦੇ ਨਾਲ ਕਬੂਤਰ ਹਮੇਸ਼ਾ ਤੰਦਰੁਸਤ ਰਹਿੰਦਾ ਅਤੇ ਕਬੂਤਰ ਦਾ ਸਰੀਰ ਬਣਿਆ ਰਹਿੰਦਾ ਅਤੇ ਕੋਈ ਬਿਮਾਰੀ ਨਹੀਂ ਲਵੇ ਲੱਗਦੀ ਹੈਗੀ ਕਬੂਤਰ ਦੇ, ਠੀਕ ਆ ਜੀ। ਬਾਕੀ ਤੁਹਾਨੂੰ ਤੁਸੀਂ ਚੈਨਲ ਸਬਸਕ੍ਰਾਈਬ, ਸ਼ੇਅਰ ਅਤੇ ਲਾਈਕ ਕਰਿਓ। ਜੇ ਕਿਸੇ ਮੇਰੇ ਵੀਰ ਨੂੰ ਹੋਰ ਵੀ ਕਿਸੇ ਵੀ ਪ੍ਰਕਾਰ ਦੀ ਜਾਣਕਾਰੀ ਦੀ ਲੋੜ ਆ, ਠੀਕ ਆ, ਅਤੇ ਆਪਾਂ ਨੂੰ ਕਮੈਂਟ ਬਾਕਸ ਦੇ ਵਿੱਚ ਦੱਸ ਸਕਦੇ ਹੋ ਅਤੇ ਆਪਾਂ ਤੁਹਾਡੇ ਨਾਲ ਉੱਦਾਂ ਦੀ ਹੀ ਵੀਡੀਓ ਲੈ ਕੇ ਆਵਾਂਗੇ, ਠੀਕ ਹੈ ਜੀ। ਅਤੇ ਤੁਸੀਂ ਰਿਜ਼ਲਟ ਚੈੱਕ ਕਰਿਓ, ਇਹਦਾ ਰਿਜ਼ਲਟ ਬਹੁਤ ਹੀ ਜ਼ਿਆਦਾ ਵਧੀਆ ਹੋਊਗਾ। ਸਤਿ ਸ਼੍ਰੀ ਅਕਾਲ ਜੀ ਮੇਰੇ ਸਾਰੇ ਪਿਆਰੇ ਭਰਾਵਾਂ।